ਜਿਸ ਦਿਨ ਮੈਂ ਵਿਆਹ ਕੇ ਆਈ ਸੀ, ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਹਰਪ੍ਰੀਤ, ਤੈਨੂੰ ਮੈਂ ਆਪਣੀ ਨੂੰਹ ਨਹੀਂ ਮੰਨਦਾ, ਤੈਨੂੰ ਮੈਂ ਆਪਣੀ ਧੀ ਨਹੀਂ ਮੰਨਦਾ, ਤੂੰ ਮੇਰਾ ਬਰਾਬਰ ਦਾ ਪੁੱਤ ਆ। ਜਿੱਦਾਂ ਮੈਨੂੰ ਗੁਰਪਿੰਦਰ ਹੈ, ਉਦਾਂ ਹੀ ਮੈਨੂੰ ਤੂੰ ਹੈ। ਤੇ ਇਹ ਗੱਲ ਸਿਰਫ ਕਹਿਣ ਦੀ ਨਹੀਂ ਸੀ, ਉਹਨਾਂ ਨੇ ਮੈਨੂੰ ਹਰ ਹੱਕ ਇੱਕ ਧੀ ਵਾਂਗ ਨਹੀਂ, ਇੱਕ ਪੁੱਤ ਵਾਂਗ ਦਿੱਤਾ ਵੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂਗਾ। ਮਤਲਬ ਮੈਂ ਨਹੀਂ ਕਹਿ ਸਕਦੀ, ਮੈਂ ਹਰ ਜਨਮ ਦੇ ਵਿੱਚ ਇਹੀ ਮੰਨੂਗੀ ਕਿ ਡੈਡੀ ਮੈਨੂੰ ਮਤਲਬ ਇੱਕ ਸਹੁਰਾ ਸਾਹਿਬ ਦੇ ਰੂਪ 'ਚ ਹੀ ਮਿਲਣ। ਕਿਉਂ? ਕਿਉਂਕਿ ਹਰ ਇਨਸਾਨ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਹੈ, ਹਰੇਕ ਪਿਓ ਆਪਣੀ ਧੀ ਨੂੰ ਪਿਆਰ ਕਰਦਾ ਹੀ ਹੈ, ਪਰ ਕਿਸੇ ਦੀ ਧੀ ਨੂੰ ਆਪਦੇ ਪੁੱਤ ਬਰਾਬਰ ਬਿਠਾਉਣਾ ਇਹ ਸਿਰਫ ਡੱਲੇਵਾਲ ਸਾਹਿਬ ਹੀ ਕਰ ਸਕਦੇ ਆ, ਹੋਰ ਨਹੀਂ ਕੋਈ ਵੀ ਕਰ ਸਕਦਾ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਜੇਕਰ ਆਪਾਂ ਇੱਕ ਡੰਗ ਵੀ ਰੋਟੀ ਨਾ ਖਾਈਏ ਹਨਾ, ਤਾਂ ਆਪਾਂ ਮਹਿਸੂਸ ਕਰ ਸਕਦੇ ਹਾਂ। ਕਿਸੇ ਦੇ ਦੱਸਣ ਨਾਲ ਤਾਂ ਇਹ ਚੀਜ਼ਾਂ ਕੋਈ ਬਹੁਤੀਆਂ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਹਨਾ, ਆਪਣਾ ਸਰੀਰ ਮਹਿਸੂਸ ਕਰ ਸਕਦਾ ਹੈ। ਤੇ ਸਿਹਤ ਤਾਂ ਦੇਖੋ ਉਹਨਾਂ ਦੀ ਮਤਲਬ ਦਿਨ ਬਾਏ ਦਿਨ ਡਾਊਨ ਹੁੰਦੀ ਜਾ ਰਹੀ ਹੈ ਨਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਜਜ਼ਬਾ ਹਾਲੇ ਜਿਉਂ ਦਾ ਤਿਉਂ ਹੈ। ਤੇ ਕੋਈ ਵੀ ਜੰਗ ਹੈ, ਕੋਈ ਵੀ ਆਪਾਂ ਮੋਰਚਾ ਫਤਿਹ ਕਰਨਾ ਤੇ ਉਹ ਆਪਾਂ ਜਜ਼ਬੇ ਦੇ ਸਿਰ ਤੇ ਕਰਨਾ ਹੈ ਨਾ। ਤਾਂ ਕਰਕੇ ਮੈਂ ਇਹ ਨਹੀਂ ਕਹਿ ਸਕਦੀ ਵੀ ਜੇ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਹੈ ਤੇ ਜਾਂ ਅਸੀਂ ਕਿਸੇ ਪਾਸੇ ਬੈਕ ਸਟੈਪ ਦੀ ਸੋਚ ਰਹੇ ਹਾਂ। ਇਹ ਸਰਕਾਰ ਬਿਲਕੁਲ ਨਾ ਸੋਚੇ, ਜਜ਼ਬੇ ਸਾਡੇ ਕਾਇਮ ਹੈ ਤੇ ਅਸੀਂ ਇਹ ਜੰਗ ਹਰ ਹਾਲ ਜਿੱਤ ਕੇ ਜਾਵਾਂਗੇ।